ਵੇਖੀ ਯਾਰਾ, ਜਦ ਪਤਾ ਹੈ ਨਾ ਕਿ ਅੱਜ ਇਹਦੀ ਵਾਰੀ ਹੈਗੀ ਘਰ ਦੇ ਕੰਮ ਦੀ, ਤੇ ਬਸ ਹੌਲੀ ਹੌਲੀ ਸਾਰਾ ਦਿਨ ਖਲੇਰਾ ਵਿਖਾ ਦੇਗੀ ਘਰ 'ਚ ਕਿ ਲੋ ਜੀ, ਮੈਂ ਇਕੱਲੀ ਜਿਵੇਂ ਕੰਮ ਕਰਦੀ ਆ, ਦੂਜੀ ਤੇ ਕੰਮ ਕਰਦੀ ਨਹੀਂ। ਕਿੱਟੀ।
ਹਾਂਜੀ ਦੀਦੀ।
ਯਾਰ ਕਮਾਲ ਦੀ ਗੱਲ ਹੈ, ਜਿਸ ਦਿਨ ਮੇਰੀ ਵਾਰੀ ਹੋਵੇ ਤੇ ਤੂੰ ਵੇਖਿਆ ਨਾ, ਮੈਂ ਸਵੇਰੇ ਹੀ ਉੱਠ ਕੇ ਸਾਰਾ ਕੰਮ ਮੁਕਾ ਲੈਣੀ ਹੈ, ਤੇ ਅੱਜ ਭਾਂਡਿਆਂ ਦਾ ਵੀ ਟਾਲ ਲੱਗਾ ਹੈ, ਬਿਸਤਰੇ ਵੀ ਕਮਰਿਆਂ 'ਚ ਖਿਲਰੇ ਪਏ ਨੇ। ਏਦਾਂ ਨਾ ਕਿੱਟੀ ਕਰਿਆ ਕਰ।
ਦੀਦੀ, ਕਰਦੀ ਪਈ ਆ ਹੌਲੀ ਹੌਲੀ। ਕੋਈ ਨਹੀਂ।
ਹੌਲੀ ਹੌਲੀ ਦਾ ਕੀ ਮਤਲਬ? ਹੁਣੇ ਕੋਈ ਆਇਆ ਗਿਆ ਆ ਜਾਏ ਨਾ ਘਰ 'ਚ, ਤੇ ਉਹਨਾਂ ਨੇ ਕਹਿਣਾ ਦੋ ਦੋ ਨੂੰਹਾਂ ਘਰ 'ਚ ਤੇ ਅੱਤ ਦਾ ਖਲੇਰਾ ਪਾਇਆ ਹੋਇਆ। ਸਾਰੀ ਗੱਲ ਦੇ ਵਿੱਚ ਮੇਰੀ ਵੀ ਬੇਇੱਜ਼ਤੀ ਕਿ ਜਦ ਮੈਂ ਆਪਣਾ ਕੰਮ ਆਪਣੀ ਵਾਰੀ ਤੇ ਪੂਰਾ ਕਰ ਲੈਂਦੀ ਆ।
ਦੀਦੀ, ਮੈਂ ਹੀ ਕਰਨਾ, ਮੈਂ ਕਰ ਲਾਂਗੀ।
ਹਜੇ ਭਾਂਡੇ ਕਰੇਂਗੀ, ਫਿਰ ਬਿਸਤਰੇ ਚੁੱਕੇਂਗੀ, ਬਸ ਇੱਕ ਨਾਸ਼ਤੇ ਨੂੰ ਤੂੰ ਲਗਾਤਾ ਇੰਨਾ ਟਾਈਮ। ਕੋਠੇ ਚੱਲ ਜਵੀਂ ਤੇ ਝਾੜੂ ਝੂੜੂ ਮਾਰ ਆਵੀਂ ਸਾਰਾ ਅੱਜ।
ਦੀਦੀ ਨੂੰ ਚੰਗਾ ਭਲਾ ਪਤਾ ਵਾ ਕਿ ਮੈਨੂੰ ਡਸਟ ਤੋਂ ਪ੍ਰੋਬਲਮ ਹੈ, ਫੇਰ ਕਹਿੰਦੇ ਝਾੜੂ ਲਾ ਦੇ। ਚਲ ਕੋਈ ਨਹੀਂ, ਆਉਂਦੇ ਫਿਰ ਗੱਲ ਕਰਦੀ ਹਾਂ। ਚਲੋ ਭਾਂਡੇ ਤਾਂ ਧੋਵਾਂ।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਤੁਸੀਂ ਸੁਣਾਓ? ਮੈਂ ਤਾਂ ਬਿਲਕੁਲ ਠੀਕ ਠਾਕ ਮੰਮੀ। ਹੋਰ ਵੀਰਾ ਭਾਬੀ ਸਾਰੇ ਠੀਕ ਠਾਕ ਘਰ? ਲੈ ਮੰਮੀ, ਤੇਰੀ ਨੂੰਹ ਹੈ, ਤੂੰ ਧਿਆਨ ਰੱਖਿਆ ਕਰ ਉਹਦਾ। ਦੱਸ ਕੋਈ ਚੀਜ਼ ਦੀ ਕਮੀ ਹੀ ਮੰਮੀ? ਇੱਕ ਛੱਡ ਕੇ ਦੋ ਕੰਮ ਵਾਲੀਆਂ ਲਵਾ ਲਾ, ਤੂੰ ਜ਼ਰੂਰ ਭਰਜਾਈ ਨੂੰ ਤੰਗ ਕਰਨਾ ਹੈਗਾ ਵੈ। ਨਾ ਮੰਮੀ, ਲੋਕੀ ਗੱਲਾਂ ਕਰਨਗੇ। ਜੋ ਕਹਿੰਦੀ ਤੂੰ ਓਦਾਂ ਕਰ ਲਿਆ ਕਰ, ਰਲ ਮਿਲ ਕੇ ਰਿਹਾ ਕਰੋ, ਦੋ ਜਾਣੀਆਂ ਤੇ ਹੈਗੀਆਂ ਜੇ ਤੁਸੀਂ। ਆਹ ਲੱਗੀ ਹੋਈ ਹੈ, ਅੱਜ ਵਾਰੀ ਉਸੇ ਦੀ ਹੈ ਨਾ ਕੰਮ ਕਰਨ ਦੀ। ਇੰਨੇ ਨਖਰੇ ਮੰਮੀ ਕਰਨ ਦਈ ਜੇ, ਮੈਂ ਦੱਸੋ ਬੋਲਾਂ ਤੇ ਫਿਰ ਮੈਂ ਬੁਰੀ ਆ ਜੀ ਕਿ ਇਹ ਜਠਾਣੀ ਬੋਲਦੀ ਹੈ। ਜਦ ਇਹ ਵਿਆਹ ਕੇ ਨਹੀਂ ਸੀ ਆਈ ਤੇ ਸਾਰਾ ਘਰ ਮੈਂ ਸਾਂਭਿਆ ਹੋਇਆ ਸੀ, ਤੇ ਹੁਣ ਇਹਦਾ ਫਰਜ਼ ਨਹੀਂ ਬਣਦਾ ਹੈਗਾ ਕਿ ਨਾਲ ਬਰਾਬਰੀ ਤੇ ਕੰਮ ਕਰੇ? ਕੱਲੀ ਚਾਰ ਦਿਨ ਕੰਮ ਕਰ ਲਈ ਤਾਂ ਵੀ ਮੇਰੀ ਬਰਾਬਰੀ ਨਹੀਂ ਮੰਮੀ ਕਰ ਸਕਦੀ ਹੈਗੀ ਕਿ ਇਹ ਤੋਂ ਪਹਿਲਾਂ ਮੈਂ ਕਿੰਨਾ ਕੰਮ ਕੀਤਾ ਹੈਗਾ ਵੈ। ਆ ਸਵੇਰ ਦੇ ਨਾ ਬਿਸਤਰੇ ਚੁੱਕੇ, ਨਾ ਰਸੋਈ ਸਾਫ਼, ਕਿਹੜਾ ਵੇਲਾ ਚੜ ਗਿਆ, ਸੂਰਜ ਹੈ ਸਿਰ ਤੇ ਚੜਿਆ ਹੋਇਆ। ਕੋਈ ਹੁਣੇ ਘਰ ਆ ਜਾਵੇ ਤੇ ਲੋਕਾਂ ਨੇ ਤਾਂ ਇਹੀ ਗੱਲਾਂ ਕਰਨੀਆਂ, ਦੋ ਨੂੰਹਾਂ ਘਰ 'ਚ ਖਲੇਰਾ ਪਾ ਕੇ ਬੈਠੀਆਂ ਨੇ। ਮੈਂ ਨਹੀਂ ਤਰਸ ਤੁਰਸ ਖਾਂਦੀ ਹੈਗੀ ਮੰਮੀ। ਆਹ ਹੋਏਗੀ ਆਪਣੀ ਮਾਂ ਘਰ ਹੋਏਗੀ ਲਾਡਾਂ ਵਾਲੀ, ਮੈਂ ਨਹੀਂ ਇਹੋ ਜਿਹੇ ਲਾਡ ਵਿੰਦੀ ਹੈਗੀ। ਉਹਦਾ ਫਰਜ਼ ਨਹੀਂ ਬਣਦਾ ਹੈਗਾ ਕਿ ਮੇਰੀ ਜਠਾਣੀ ਹੈ, ਵੱਡੀ ਵੱਡੀਆਂ ਭੈਣਾਂ ਵਰਗੀ ਹੈ, ਤੇ ਮੈਂ ਉਹਦੀ ਗੱਲ ਪੂਰੀ ਸੁਣਾ? ਮੈਂ ਨਹੀਂ ਉਹਦੀਆਂ ਗੱਲਾਂ ਸੁਣਦੀ ਰਹੀ। ਨਵੀਂ ਨਵੀਂ ਵਿਆਹੀ ਆਈ, ਮਹੀਨਾ ਬਹਿ ਕੇ ਖਾਧਾ ਉਹਨੇ, ਮੈਨੂੰ ਚਾਰ ਦਿਨ ਨਹੀਂ ਉਹਨੂੰ ਬਿਠਾ ਸਕਦੀ ਹੈਗੀ। ਮੈਂ ਤਾਂ ਵੀ ਵਾਰੀ ਲਾ ਕੇ ਕੰਮ ਕਰਦੀ ਆ। ਆ ਕਿਹੜੇ ਵੇਲੇ ਦਾ ਮੰਮੀ ਮੈਂ ਨਾਸ਼ਤਾ ਕੀਤਾ, ਘੰਟਾ ਹੋ ਗਿਆ। ਉਹਨੂੰ ਪਤਾ ਹੈ ਮੈਂ ਨਾਸ਼ਤੇ ਦੇ ਨਾਲ ਚਾਹ ਪੀਣੀ ਹੈ, ਪਰ ਨਾ, ਮਹਾਰਾਣੀ ਨੇ ਚਾਹ ਵੀ ਲੇਟ ਧਰੀ ਜਾਣ ਬੁੱਝ ਕੇ। ਮੰਮੀ ਮਾੜੇ ਮਾੜੇ ਇਦਾਂ ਦੇ ਖੇਖਣ ਕਰਦੀ ਜੇ। ਕੋਈ ਨਹੀਂ, ਕਰ ਲੈਣੀ ਮੈਂ ਗੱਲ, ਅੱਜ ਇਹ ਆਲਨ ਜਰਾ ਘਰ, ਮੈਂ ਤੇ ਕਹਿ ਦੇਣਾ ਮੈਂ। ਚਲੋ ਮੈਂ ਦਵਾਂ ਉਹਨੂੰ ਆਵਾਜ਼। ਠੀਕ ਹੈ, ਓਕੇ। ਕਿੱਟੀ।
ਕਿੱਟੀ। ਯਾਰ, ਵੈਸੇ ਤੇਰੀ ਤੇ ਹੱਦ ਹੀ ਹੈਗੀ ਐ, ਜਿੰਨਾ ਮਰਜ਼ੀ ਤੈਨੂੰ ਸਮਝਾ ਲੋ। ਗੱਲ ਸੁਣੀ ਯਾਰਾ।
ਹਾਂਜੀ ਦੀਦੀ।
ਵੇਖ, ਇੱਕ ਤਾਂ ਤੂੰ ਹੌਲੀ ਹੌਲੀ ਤੁਰਦੀ ਆ ਨਹੀਂ ਫਟਾਫਟ। ਕਿੱਟੀ, ਥੋੜਾ ਨਾ ਤੇਜ਼ੀ ਨਾਲ ਕੰਮ ਕਰਨਾ ਸਿੱਖ ਲੈ ਮੇਰੇ ਵਾਂਗ। ਕੋਈ ਸਵੇਰ ਦਾ ਕੰਮ ਨਹੀਂ ਮੁੱਕਿਆ ਸਵਾਏ ਦੋ ਰੋਟੀਆਂ ਤੋਂ। ਅਸੀਂ ਜੀ ਕਿੰਨੇ ਕੁ ਘਰ ਵਿੱਚ? ਤੈਨੂੰ ਪਤਾ ਮੈਂ ਨਾਸ਼ਤੇ ਨਾਲ ਚਾਹ ਪੀਣੀ ਹੁੰਦੀ ਹੈ, ਤੇ ਤੂੰ ਮੇਰੀ ਚਾਹ ਤੱਕ ਨਹੀਂ ਅਜੇ ਤੱਕ ਬਣਾਈ। ਮੇਰਾ ਸਿਰ ਪੀੜ ਹੋਣ ਲੱਗ ਪਿਆ ਵੈ।
ਦੀਦੀ, ਚਾਹ ਬਣ ਗਈ ਹੋਈ ਆ, ਮੈਂ ਲਿਆਉਣ ਹੀ ਲੱਗੀ ਸੀ। ਪਰ ਦੀਦੀ, ਮੇਰੀ ਇੱਕ ਮਿੰਟ ਗੱਲ ਸੁਣੋ ਪਹਿਲਾਂ। ਦੀਦੀ, ਤੁਹਾਨੂੰ ਪਤਾ ਨਾ ਤੁਸੀਂ ਕੰਮ ਕਰਦੇ ਹੋ ਰੋਜ਼, ਕੰਮ ਵਾਲੀ ਵੀ ਸਵੇਰੇ ਆ ਕੇ ਸਫਾਈ ਕਰ ਦਿੰਦੀ ਹੈ, ਅੱਜ ਉਹ ਵੀ ਛੁੱਟੀ ਮਾਰ ਗਈ।
ਤੇ ਉਹਦਾ ਹੁਣ ਮੇਰਾ ਦੋਸ਼ ਹੈ? ਚੱਲ ਨਹੀਂ ਭੈਣੇ, ਮੇਰਾ ਦੋਸ਼ ਹੋਣਾ, ਕੰਮ ਵਾਲੀ ਨੇ ਛੁੱਟੀ ਕਰਨੀ ਹੈ ਨਾ।
ਦੀਦੀ, ਮੇਰੀ ਗੱਲ ਤੇ ਸੁਣ ਲਓ ਪਹਿਲਾਂ। ਉਹ ਵੀ ਕੰਮ ਹੁਣ ਸਫਾਈ ਵੀ ਕਰਨੀ ਪੈਣੀ, ਭਾਂਡੇ ਵੀ ਧੋਣੇ, ਤੁਹਾਨੂੰ ਪਤਾ ਮਸ਼ੀਨ 'ਚ ਕੱਪੜੇ ਪਾਏ, ਉਹਦੇ ਆਟੋਮੈਟਿਕ ਹੈ, ਚਲੋ ਮਸ਼ੀਨ 'ਚ ਕੱਪੜੇ ਧੁੱਪ ਜਾਣਗੇ। ਉਹ ਰਸੋਈ ਦਾ ਨਾਸ਼ਤਾ ਵੀ ਸਾਰਾ ਕਰਨਾ, ਟਾਈਮ ਤੇ ਲੱਗਦਾ ਹੀ ਹੈ ਹਰ ਇੱਕ ਕੰਮ ਨੂੰ।
ਜਦ ਤੈਨੂੰ ਪਤਾ ਹੈ ਕਿ ਮੈਂ ਨਾਸ਼ਤੇ ਦੇ ਨਾਲ ਚਾਹ ਪੀਣੀ ਹੁੰਦੀ ਹੈ, ਤੇ ਤੂੰ ਚਾਹ ਤੇ ਕਮ ਸੇ ਕਮ ਮੈਨੂੰ ਨਾਲ ਦੇ ਦਿਆ ਕਰ।
ਦੀਦੀ, ਚਾਹ ਬਣ ਗਈ ਸੀ, ਤੁਸੀਂ ਬਾਹਰ ਨਿਕਲ ਗਏ ਸੀ। ਹੁਣ ਮੈਂ ਚਾਹ ਲਿਆਉਣ ਲੱਗੀ ਆ ਨਾ।
ਤੇ ਮੈਂ ਹੁਣ ਤਾਂ ਬੈਲ ਵੱਜੀ ਤੇ ਮੈਂ ਬਾਹਰ ਨਾ ਜਾਵਾਂ, ਉਹ ਵੀ ਤੇਰੀ ਡਿਊਟੀ ਲਾ ਦਾਂ ਨਾ, ਤੇ ਤੂੰ ਕਹਿਣਾ ਜਠਾਣੀ ਸਿਰ ਤੇ ਚੜੀ ਹੋਈ ਹੈ ਹਰ ਗੱਲੋਂ ਬੋਲਣ ਤੇ ਬਸ।
ਦੀਦੀ, ਮੈਂ ਇਹ ਨਹੀਂ ਕਹਿੰਦੀ ਤੁਹਾਨੂੰ, ਇੱਕ ਤੁਸੀਂ ਮੈਨੂੰ ਛੱਤ ਸਾਫ਼ ਕਰਨ ਨੂੰ ਕਹਿ ਗਏ, ਤੁਹਾਨੂੰ ਪਤਾ ਤੇ ਹੈਗਾ ਵਾ ਕਿ ਮੈਨੂੰ ਡਸਟ ਤੋਂ ਪ੍ਰੋਬਲਮ ਆ, ਮੈਨੂੰ ਸਾਹ ਦੀ ਦਿੱਕਤ ਆ।
ਬਸ ਮੈਂ ਕਵਾਂ ਹੌਲੀ ਹੌਲੀ ਕਦੀ ਇੰਜ ਤੇ ਕਦੀ ਇੰਜ ਮੇਰੇ ਵੱਲ ਤੱਕਣ ਕਿਉਂ ਨਹੀਂ ਹੈ? ਬਹਾਨਾ ਬਣਾ ਲਿਆ ਈ। ਮੂੰਹ ਤੇ ਨਾ ਕੱਪੜਾ ਬੰਨ੍ਹ ਲਾ ਘੁੱਟ ਕੇ, ਤੇ ਕਿਤੇ ਨੀ ਕੱਖ ਹੋਣ ਲੱਗਾ। ਤੇ ਜਾ ਕੇ ਕੋਠਾ ਸਾਰਾ ਸਾਫ਼ ਕਰਨਾ ਮੈਂ। ਪਿਛਲੇ ਹਫਤੇ ਮੈਂ ਕੀਤਾ ਸੀ ਤੇ ਇਹ ਹਫਤੇ ਹੁਣ ਤੂੰ ਕਰਨਾ ਹੈਗਾ ਵਾ। ਗੱਲ ਖਤਮ। ਹਫਤੇ 'ਚ ਇੱਕ ਵਾਰੀ ਤੇ ਝਾੜੂ ਵੱਜਦਾ, ਕੋਈ ਐਸੀ ਗੱਲ ਤਾਂ ਹੀ ਨਹੀਂ ਹੈ। ਲੋਹੜੀ ਲੰਘ ਕੇ ਹਟੀ ਹੈ, ਤੈਨੂੰ ਪਤਾ ਡੋਰ ਡੋਰ ਖਿਲਰੀ ਹੋਣੀ ਹੈ, ਤੇ ਸਾਫ਼ ਤੇ ਭਾਈ ਤੈਨੂੰ ਕਰਨਾ ਹੀ ਪੈਣਾ ਵਾ। ਜਿਹੜਾ ਕੰਮ ਕਰਨਾ ਹੈ ਕਿੱਟੀ, ਉਹ ਤਾਂ ਕਰਨਾ ਹੀ ਪੈਣਾ। ਤੂੰ ਇਹ ਸੋਚ ਲਾ ਕਿ ਕਿਸੇ ਵੇਲੇ ਬੰਦੇ ਦੇ ਸਿਰ ਤੇ ਕੋਈ ਵੱਡਾ ਛੋਟਾ ਨਹੀਂ ਹੁੰਦਾ ਤੇ ਕੰਮ ਆਪ ਹੀ ਕਰਨੇ ਪੈਂਦੇ ਆ ਨਾ। ਬਸ ਇਹੀ ਸਮਝ ਕੇ ਤੈਨੂੰ ਕੰਮ ਕਰਨਾ ਪੈਣਾ ਹੀ।
ਦੀਦੀ, ਕੰਮ ਵਾਲੀ ਕੋਲੋਂ ਕਰਵਾ ਲਾਂਗੇ ਨਾ, ਕੱਲ੍ਹ ਆਏਗੀ, ਉਹਨੂੰ ਕਹਿ ਦਾਂਗੇ।
ਉਹਨੇ ਪੈਸੇ ਲੈ ਲੈਣੇ ਵੱਧ, ਤੇ ਤੇਰੇ ਭਾਜੀ ਨੇ ਕਹਿਣਾ ਤੁਹਾਡੇ ਹੱਥਾਂ ਨੂੰ ਮਹਿੰਦੀ ਲੱਗੀ ਹੈ, ਤੁਹਾਡੇ ਕੋਲ ਕੰਮ ਨਹੀਂ ਹੁੰਦੇ।
ਦੀਦੀ, ਮੈਂ ਬਿਮਾਰ ਹੋ ਜਾਣਾ ਕੋਠਾ ਸਾਫ਼ ਕਰ ਲਿਆ, ਫਿਰ ਮੇਰੇ ਕੋਲ ਦੋ ਦਿਨ ਉੱਠਿਆ ਨਹੀਂ ਜਾਣਾ ਤੇ ਫਿਰ ਤੁਹਾਨੂੰ ਦਿੱਕਤ ਹੋਣੀ ਆ।
ਨੀ ਭੈਣੇ, ਮੂੰਹ ਢੱਕ ਲੇਂਗੀ ਤੇ ਕਿਤੇ ਨਹੀਂ ਬਿਮਾਰ ਹੋ ਜਾਏਂਗੀ। ਤੂੰ ਬਹਾਨੇ ਨਾਲ ਮੇਰੇ ਕੋਲ ਬਹਿ ਕੇ ਗੱਲਾਂ ਨਾ ਸੁਣਾ, ਚਾਹ ਵੀ ਮੈਂ ਆਪੇ ਪੀ ਲੈਣੀ, ਤੂੰ ਨਹੀਂ ਮੈਨੂੰ ਚਾਹ ਦੇਂਗੀ ਟਾਈਮ ਨਾਲ।
ਦੀਦੀ, ਤੁਸੀਂ ਗੱਲ ਨੂੰ ਸਮਝਦੇ ਹੀ ਨਹੀਂ ਕਿ ਮੈਨੂੰ ਐਲਰਜੀ ਆ ਘੱਟੇ ਮਿੱਟੀ ਤੋਂ। ਪਰ ਦੀਦੀ ਤੇ ਇੱਕ ਗੱਲ ਦੀ ਜਿੱਦ ਹੀ ਫੜ ਕੇ ਬਹਿ ਜਾਂਦੇ ਆ ਕਿ ਇਹ ਕੰਮ ਕਰਨਾ ਹੈ ਤੇ ਕਰਨਾ ਹੈ। ਇੱਦਾਂ ਕਿੱਦਾਂ ਸਾਡੀ ਬਣੇਗੀ? ਇਹਦੇ ਬਾਰੇ ਮੈਨੂੰ ਇਹਨਾਂ ਨਾਲ ਗੱਲ ਕਰਨੀ ਪੈਣੀ ਆ। ਇੱਦਾਂ ਤਾਂ ਬਹੁਤ ਮੁਸ਼ਕਲ ਆ।
ਵੇਖੀ, ਇਹਨੇ ਆਂਡੇ ਵੀ ਇਦਾਂ ਹੀ ਰੱਖੇ ਹੋਏ ਨੇ, ਭਾਵੇਂ ਟੁੱਟ ਜਾਣ, ਟਰੇ 'ਚ ਵੀ ਨਹੀਂ ਲਾ ਕੇ ਰੱਖੇ ਛੋਟੀ 'ਚ। ਕਿੱਟੀ, ਗੱਲ ਸੁਣ ਮੇਰੀ, ਗੈਸ ਥੋੜਾ ਨਿੰਮਾ ਕਰ ਲਾ ਆ ਨਾ।
ਬਣ ਗਈ ਦੀਦੀ ਚਾਹ ਬਸ।
ਹਾਂ, ਤੂੰ ਚਾਹ ਤੇ ਦੇ ਦੇ, ਨਾਸ਼ਤੇ ਨੂੰ ਹੋ ਗਿਆ ਬੜਾ ਟਾਈਮ। ਤੇ ਆ ਪਏ ਨੇ ਆਂਡੇ, ਤੇ ਵੀਰਾ ਤੇਰਾ ਆਏਗਾ, ਉਹਨਾਂ ਨੂੰ ਆਂਡਿਆਂ ਦੀ ਭੁਰਜੀ ਬਣਾ ਦੀ ਤੇ ਮੈਨੂੰ ਦੋ ਆਂਡੇ ਨਾ ਹਾਫ ਬੋਇਲ ਕਰ ਦੇ ਤੂੰ, ਮੈਂ ਚਾਹ ਨਾਲ ਉਹੀ ਖਾ ਲਾਂਗੀ। ਮੈਂ ਹੁਣ ਦੁਪਹਿਰੇ ਰੋਟੀ ਖਾਣੀ ਨਹੀਂ ਗੀ, ਠੀਕ ਹੈ? ਤੇ ਮੇਰੀ ਭੈਣ ਜਲਦੀ ਕਰ ਦੇ, ਫਿਰ ਤੂੰ ਕਹਿੰਦੀ ਦੀਦੀ ਗੁੱਸਾ ਕਰਦੀ ਹੈ। ਚੰਗਾ ਕਰ ਦੇ।
ਦੀਦੀ,
ਹਾਂ, ਹੁਣ ਕੀ ਹੋਇਆ?
ਤੁਹਾਨੂੰ ਪਤਾ ਨਾ ਕਿ ਮੈਂ ਆਂਡਿਆਂ ਵਗੈਰਾ ਨੂੰ ਹੱਥ ਨਹੀਂ ਲਾਂਦੀ।
ਹਾਏ ਵੇ ਮੇਰੇ ਰੱਬਾ, ਮੈਂ ਕਿੱਥੇ ਚਲੀ ਜਾਵਾਂ? ਕਦੀ ਤੈਨੂੰ ਮਿੱਟੀ ਤੋਂ ਅਲਰਜੀ ਹੈ, ਕਦੀ ਤੈਨੂੰ ਆਂਡਿਆਂ ਆਂਡਿਆਂ ਦਾ ਤੈਨੂੰ ਮੈਂ ਖਾਣ ਨੂੰ ਨਹੀਂ ਕਿਹਾ। ਜੇ ਤੈਨੂੰ ਖਾ ਕੇ ਕੁਝ ਹੁੰਦਾ ਹੈ ਨਾ, ਮੈਂ ਤੈਨੂੰ ਖਾਣ ਨੂੰ ਨਹੀਂ ਕਿਹਾ। ਮੈਂ ਤੈਨੂੰ ਕਿਹਾ ਬਸ ਕੜਾਈ ਧਰ ਦੇ, ਇੱਕ 'ਚ ਭੁਰਜੀ ਬਣਾ ਦੇ ਤੇ ਦੂਜੇ ਫਰਾਈ ਪੈਨ 'ਚ ਆਂਡੇ ਦੋ ਉਬਾਲ ਦੇ, ਬਸ। ਹੋਰ ਤਾਂ ਮੈਂ ਤੈਨੂੰ ਕੁਝ ਕਿਹਾ ਹੀ ਨਹੀਂ।
ਦੀਦੀ, ਤੁਸੀਂ ਹੋਰ ਕੁਝ ਬਣਵਾ ਲਓ ਮੇਰੇ ਕੋਲ, ਆਂਡੇ ਰਹਿਣ ਦਿਓ ਪਲੀਜ਼।
ਕਿੱਟੀ,
ਮੈਂ ਪਿੱਛੇ ਵੀ ਬਿਲਕੁਲ ਇਹ ਚੀਜ਼ਾਂ ਨੂੰ ਹੱਥ ਨਹੀਂ ਲਾਇਆ।
ਆਹ ਬਹਾਨਾ ਨਹੀਂ ਚੱਲਣਾ, ਆਹ ਬਹਾਨਾ ਤੇ ਜਮਾ ਨਹੀਂ ਚੱਲਣਾ। ਜਦ ਮੈਂ ਇਸ ਘਰ ਚ ਆਈ ਸੀ ਨਾ, ਮੈਂ ਵੀ ਨਹੀਂ ਸੀ ਖਾਂਦੀ ਪੀਂਦੀ, ਪਰ ਮੇਰੇ ਤੇ ਜ਼ੋਰ ਪਿਆ ਸੀ ਇਸ ਗੱਲ ਦਾ। ਮੈਨੂੰ ਖਾਣਾ ਪੀਣਾ ਵੀ ਅੱਜ ਪੈ ਰਿਹਾ ਤੇ ਮੈਂ ਬਣਾਉਣੀ ਵੀ ਸਾਰਾ ਕੁਝ। ਤੇ ਜੇ ਤੂੰ ਕਵੇਂ ਨਾ ਕਿ ਮੈਂ ਨਹੀਂ ਖਾ ਸਕਦੀ ਤੇ ਮੈਂ ਨਹੀਂ ਬਣਾ ਸਕਦੀ, ਤੇ ਖਾਣਾ ਮਨਜ਼ੂਰ ਹੈ, ਨਾ ਖਾ, ਪਰ ਬਣਾਉਣਾ ਤੈਨੂੰ ਪੈਣਾ ਹੈ। ਕੰਮ ਵੰਡਿਆ ਹੈ ਤੇ ਕੰਮ ਵੰਡਣ ਦਾ ਮਤਲਬ ਜਿਹੜਾ ਕੰਮ ਅਗਲੇ ਦਿਨ ਆ ਗਿਆ ਉਹ ਕਰਨਾ ਹੀ ਪੈਣਾ ਹੈ। ਤੇ ਤੇਰੀ ਜ਼ਿੰਮੇਵਾਰੀ ਹੈ।
ਦੀਦੀ ਪਲੀਜ਼, ਆਂਡੇ ਤੁਸੀਂ ਬਣਾ ਲਓ ਨਾ, ਬਾਕੀ ਜਿਹੜਾ ਕੰਮ ਤੁਸੀਂ ਕਹੋਗੇ ਮੈਂ ਕਰ ਲਾਂਗੀ।
ਨੀ ਭੈਣੇ, ਕਰਨਾ ਕੀ ਇਹਦੇ ਚ? ਤੂੰ ਤਾਂ ਮੇਰਾ ਦਿਮਾਗ ਹੀ ਖਾ ਗਈ ਉਨੀ ਦੇਰ ਦਾ। ਮਾੜਾ ਜਿਹਾ ਪਾਣੀ ਧਰ, ਦੋ ਆਂਡੇ ਵਿੱਚ ਸੁੱਟ, ਮਾੜਾ ਜਿਹਾ ਨਮਕ ਸੁੱਟ, ਉਬਲ ਜਾਣੇ। ਔਰ ਚ ਤੂੰ ਕੋਈ ਮਿਹਨਤ ਕਰਨੀ ਹੈ?
ਵੇਖੋ ਦੀਦੀ, ਜ਼ਬਰਦਸਤੀ ਕਿਉਂ ਕਰਦੇ ਹੋ ਤੁਸੀਂ ਮੇਰੇ ਨਾਲ ਹਰ ਗੱਲ 'ਚ?
ਜ਼ਬਰਦਸਤੀ ਵਾਲੀ ਕੋਈ ਗੱਲ ਨਹੀਂ ਗੀ। ਦੇ ਕਿੱਟੀ, ਮੈਂ ਹੀ ਘਰ ਦੀ ਵੱਡੀ ਤੇ ਜਾਂ ਤੇਰੇ ਭਾਜੀ ਇਸ ਘਰ 'ਚ ਜ਼ਿਆਦਾ ਜੀ ਨਹੀਂ ਅਸੀਂ ਰਹਿੰਦੇਗੇ, ਤੇ ਮੈਂ ਤੇਰੇ ਪੇਕਿਓ ਬੁਲਾ ਲੈਣਾ ਮੰਮੀ ਨੂੰ ਕਿ ਤੂੰ ਮੈਨੂੰ ਹਰ ਗੱਲ ਦੇ ਜਵਾਬ ਦੇਣੀ ਆ। ਪਹਿਲਾਂ ਤੇ ਮੈਂ ਛੇ ਮਹੀਨੇ ਤੈਨੂੰ ਬਿਠਾ ਕੇ ਖਵਾਇਆ ਵੈ ਕਿ ਚੱਲ ਕੋਈ ਨਹੀਂ, ਛੋਟੀ ਦਰਾਣੀ ਐ, ਮੈਂ ਹੀ ਵੇਖਣਾ, ਸੱਸ ਮਾਂ ਨਹੀਂ ਸਿਰ ਤੇ ਗੀ। ਪਰ ਇਹਦਾ ਮਤਲਬ ਇਹ ਨਹੀਂ ਕਿ ਤੂੰ ਜਠਾਣੀ ਨੂੰ ਜਵਾਬ ਵੀ ਦੇਂਗੀ।
ਦੀਦੀ, ਮੈਂ ਤੁਹਾਨੂੰ ਜਵਾਬ ਨਹੀਂ ਦਿੰਦੀ ਪਈ।
ਇਹ ਜਵਾਬ ਨਹੀਂ ਤੇ ਕੀ ਗੱਲ ਹੈ?
ਦੀਦੀ, ਤੁਸੀਂ ਮੈਨੂੰ ਵੀ ਤਾਂ ਸਮਝੋ ਪਲੀਜ਼, ਰਿਕੁਐਸਟ ਆ ਤੁਹਾਡੇ ਅੱਗੇ।
ਇਹ ਗੱਲ ਨਹੀਂ ਮੰਨੀ। ਤੇਰੇ ਭਾਜੀ ਦੇ ਆਉਣ ਦਾ ਟਾਈਮ ਹੋ ਗਿਆ ਹੈ। ਪਿਆਜ਼ ਕੱਟ ਲਾ, ਟਮਾਟਰ ਕੱਟ ਲਾ, ਵਿੱਚ ਦੋ ਹਰੀਆਂ ਮਿਰਚਾਂ ਵੀ ਕੱਟ ਕੇ ਪਾ ਦੀ ਤੇ ਉਹਨੂੰ ਭੁਰਜੀ ਬਣਾ ਦੀ।
ਦੀਦੀ, ਮੈਂ ਪਿਆਜ਼ ਟਮਾਟਰ ਸਭ ਕੁਝ ਕੱਟ ਦਿੰਨੀ ਆ, ਪਰ ਜੇ ਤੁਸੀਂ ਕਹੋ ਕਿ ਮੈਂ ਨੌਨ ਵੈਜ ਨੂੰ ਹੱਥ ਲਾਵਾਂ, ਉਹ ਚੀਜ਼ ਨਹੀਂ ਹੋਣੀ। ਚਾਹੇ ਤੁਸੀਂ ਮੇਰੀ ਗੱਲ ਦਾ ਗੁੱਸਾ ਹੀ ਕਰੋ, ਪਰ ਮੈਂ ਜਿਹੜੀ ਚੀਜ਼ ਨੂੰ ਕਦੀ ਵੇਖਿਆ ਵੀ ਨਹੀਂ, ਉਹਨੂੰ ਮੈਂ ਹੱਥ ਵੀ ਨਹੀਂ ਲਾਣਾ। ਇਹਦੇ ਕਰਕੇ ਤੁਹਾਨੂੰ ਭਾਵੇਂ ਗੁੱਸਾ ਲੱਗੇ, ਚਾਹੇ ਜੋ ਮਰਜ਼ੀ ਹੋਵੇ। ਬਾਕੀ ਮੈਂ ਸਾਰੇ ਕੰਮ ਕਰਨ ਨੂੰ ਤਿਆਰ ਹਾਂ, ਪਰ ਮੈਂ ਇਹ ਕੰਮ ਨਹੀਂ ਕਰਨੇ।
ਕਿਟੀ।
ਹਾਂਜੀ ਭਾਜੀ, ਆ ਗਏ ਤੁਸੀਂ?
ਹਾਂ, ਚਾਹ ਬਣਾ ਕੇ ਨੇ?
ਹਾਂਜੀ।
ਆਪਣਾ ਖਲੇਰਾ ਪਿਆ, ਕੀ ਚੱਕਰ ਆ?
ਬਸ ਭਾਜੀ, ਉਹ ਨਾ ਅੱਜ ਕੰਮ ਵਾਲੀ ਨਹੀਂ ਨਾ ਆਈ ਤੇ।
ਅੱਛਾ।
ਹਾਂ, ਉਹ ਫਿਰ ਕੰਮ ਦੀ ਵਾਰੀ ਤੁਹਾਨੂੰ ਪਤਾ ਮੇਰੀ ਹੀ, ਮੈਂ ਹੌਲੀ ਹੌਲੀ ਲੱਗੀ ਹੋਈ ਹਾਂ।
ਕੀ ਕੰਮ ਦੀ ਵਾਰੀ ਮੇਰੀ ਤੇ ਤੇਰੀ, ਦੋਵੇਂ ਜਣੇ ਨਿਬੇੜ ਲੋ, ਕਿੰਨੇ ਜਣੇ ਦੋਵੇਂ ਘਰੇ ਗਈਆਂ, ਉਹਨੂੰ ਕਹਿਣਾ ਸੀ ਨਾਲ।
ਉਹ ਉਹਨਾਂ ਨੂੰ ਦੀਦੀ ਨੂੰ ਤੇ ਕੀ ਕਵਾਂ, ਅੱਜ ਤੇ ਦੀਦੀ ਦਾ ਪਾਰਾ ਹੀ ਬੜਾ ਚੜਿਆ ਹੋਇਆ, ਪਤਾ ਨਹੀਂ ਕੀ ਗੱਲ।
ਉਹ ਜਾ, ਪਾਰਾ ਤਾਂ ਚੜਿਆ ਰਹਿੰਦਾ, ਪਾਰਾ ਲੱਥਾ ਕਦੋਂ ਹੁੰਦਾ? ਤੈਨੂੰ ਪਤਾ ਹੋਇਆ ਗਰਮ ਸੁਭਾਅ ਦੀ ਆ, ਏਡੀ ਗੱਲ ਨਹੀਂ, ਉਹਨੂੰ ਕਹਿਣਾ ਸੀ ਕਦੀ ਵਾਰੀ।
ਨਹੀਂ, ਕਹਿਣਾ ਕੀ, ਗੱਲ ਤੇ ਕੋਈ ਨਹੀਂ ਸੀ।
ਹੂੰ।
ਆ ਇੱਕ ਆਂਡਿਆਂ ਦਾ ਪੰਗਾ ਪਾਤਾ ਦੀਦੀ ਨੇ ਕਿ ਆਂਡੇ ਬਣਾ ਦੇ, ਤੇ ਆਂਡੇ ਹੁਣ ਤੁਹਾਨੂੰ ਪਤਾ ਮੈਂ ਤੇ ਕਦੀ ਹੱਥ ਨਹੀਂ ਲਾਇਆ, ਤੇ ਉਹ ਦੀਦੀ ਨੇ ਇਸੇ ਗੱਲ ਦੀ ਕਿਚ ਕਿਚ ਪਾਈ ਹੋਈ ਕਿ ਆਂਡੇ ਤੂੰ ਹੀ ਬਣਾਉਣੇ ਆ।
ਅੱਛਾ, ਕਿਉਂ, ਕੀ ਗੱਲ, ਆਂਡੇ ਨੂੰ ਚਾਹ ਨਹੀਂ ਬਣਾਉਣ ਦੀ, ਕੀ ਗੱਲ ਹੈ?
ਹੂੰ। ਮੈਂ ਭਾਜੀ ਕਦੀ ਹੱਥ ਹੀ ਨਹੀਂ ਲਾਇਆ ਨੌਨ ਵੈਜ ਨੂੰ।
ਅੱਛਾ, ਜੇ ਹੱਥ ਨਹੀਂ ਲਾਇਆ ਤੇ ਰਹਿਣ ਦੇ, ਦਫਾ ਕਰ। ਤੂੰ ਆਂਡੇ ਬਣਾ ਕੇ ਜ਼ਰੂਰੀ ਲੈਣੇ? ਦੱਸ ਕੀ ਕੀ ਲੈਣਾ? ਸਬਜ਼ੀ ਨਹੀਂ ਥੋੜੀ ਬਹੁਤੀ? ਕੋਈ ਨਹੀਂ, ਮੈਂ ਰੋਟੀ ਖਾਣੀ ਆ।
ਸਬਜ਼ੀ ਤੇ ਹੈਗੀ ਭਾਜੀ, ਹੈਗੀ ਪਰ ਥੋੜੀ ਆ।
ਹਾਂ, ਥੋੜੀ ਆ?
ਹਾਂਜੀ, ਸਬਜ਼ੀ ਨਾ ਬਣਾਉਣੀ ਹੀ ਹੁਣੇ ਮੈਂ, ਬਸ ਆਹ ਰਸੋਈ ਸਾਫ਼ ਕਰਕੇ ਹੁਣ ਸਬਜ਼ੀ ਬਣਾਉਣੀ ਸੀ, ਤੇ ਦੀਦੀ ਆਂਡੇ ਲੈ ਆਏ।
ਅੱਛਾ, ਫੇਰ ਹੁਣ ਮੈਂ
ਹੁਣ ਚਾਹ ਬਣਾਈ ਸੀ ਦੀਦੀ ਜੋਗੀ, ਤੇ ਤੁਸੀਂ ਵੀ ਚਾਹ ਲੈ ਲਓ।
ਕੋਈ ਨੀ, ਚਾਹ ਪੀ ਲੈਣਾ ਵਾ। ਹੈ ਕਿੱਥੇ ਆ? ਮੈਂ ਉਹਨਾਂ ਨਾਲ ਗੱਲ ਕਰਦਾ ਵਾਂ, ਠੀਕ ਹੈ?
ਠੀਕ।
ਆ ਗਏ ਤੁਸੀਂ?
ਆਹੋ, ਮੈਂ ਤੇ ਆ ਗਿਆ ਵਾਂ। ਮੇਰੀ ਗੱਲ ਸੁਣ, ਉਹ ਕਿੰਨਾ ਖਲੇਰਾ ਪਿਆ ਅੰਦਰ ਹੈ।
ਹਾਂਜੀ। ਮੈਂ ਉਹੀ ਤੁਹਾਡੇ ਨਾਲ ਗੱਲ ਕਰਨ ਲੱਗੀ ਸੀ।
ਹਾਂ।
ਜਦੋਂ ਮੈਂ ਕੱਲੀ ਸਾਂ ਤੇ ਤੁਹਾਡੇ ਸਾਹਮਣੇ ਘਰ ਵੱਲੋਂ ਚੰਮ ਚੰਮ ਕਰਦਾ ਸੀ।
ਹੂੰ।
ਅੱਜ ਅਸੀਂ ਦੋ ਜਾਣੀਆਂ ਹੀ ਆ, ਦੂਣਾ ਕੰਮ ਸਾਫ਼ ਹੋਣਾ ਚਾਹੀਦਾ ਕਿ ਗੰਦ। ਮੇਰੀ ਵਾਰੀ ਹੋਵੇ ਤੇ ਮੈਂ ਕੰਮ, ਮੈਂ ਤਾਈ ਜੀ ਦੇ ਕਰਕੇ ਕੰਮ ਵਾਰੀਆਂ ਤੇ ਲਾਇਆ ਵਾ ਕਿ ਤਾਈ ਜੀ ਆਏ ਸੀ ਪਿੱਛੇ, ਉਹ ਕਹਿੰਦੇ ਸੀ ਕਿ ਏਦਾਂ ਕਰ ਅੰਜੂ, ਤੂੰ ਆਪਣੇ ਤੇ ਸਾਰਾ ਬੋਝਾ ਨਾ ਪਾ, ਰਲ ਮਿਲ ਕੇ ਵੀ ਨਹੀਂ ਕਿਸੇ ਵੇਲੇ ਹੁੰਦਾ ਤਾਂ ਤੁਸੀਂ ਵਾਰੀਆਂ ਹੀ ਲਾ ਲਓ, ਨਾ ਤੁਹਾਡੇ 'ਚ ਕਦੀ ਲੜਾਈ ਹੋਏਗੀ ਨਾ ਕੁਛ। ਇਹ ਵਾਰੀਆਂ ਲਾ ਕੇ ਤੇ ਮੈਂ ਸੌ ਸਿਆਪਾ ਪਾ ਲਿਆ। ਜੇ ਮੈਂ ਵੱਡੀਆਂ ਭੈਣਾਂ ਦੀ ਤਰ੍ਹਾਂ ਉਹਨੂੰ ਸਾਂਭਦੀ ਰਹੀ ਹਾਂ, ਹਰ ਗੱਲ ਉਹਦਾ ਧਿਆਨ ਰੱਖਦੀ ਰਹੀ ਹਾਂ, ਕਿੰਨੀ ਕਿੰਨੀ ਦੇਰ ਉਹਨੂੰ ਬਿਠਾ ਕੇ ਖਵਾਇਆ ਵੀ ਹੈ, ਅੱਜ ਉਹਦਾ ਫਰਜ਼ ਨਹੀਂ ਬਣਦਾ ਕਿ ਮੈਨੂੰ ਵੀ ਕਦੀ ਕਵੇ, ਦੀਦੀ ਵਾਰੀ ਦੀ ਕੋਈ ਗੱਲ ਨਹੀਂ, ਤੁਸੀਂ ਭਾਵੇਂ ਦੋ ਚਾਰ ਦਿਨ ਨਾ ਵੀ ਕੋਈ ਕੰਮ ਕਰੋ, ਮੈਂ ਸਾਂਭ ਲਾਂਗੀ। ਤੇ ਜੇ ਵਾਰੀ ਲਾਈ ਹੈ ਤੇ ਜਾ ਕੇ ਆਪਣਾ ਪਹਿਲਾਂ ਕਮਰਾ ਚੈੱਕ ਕਰੋ, ਉਵੇਂ ਹੀ ਬਿਸਤਰੇ ਹਿਲ ਰਹੇ, ਢੇਰ ਭਾਂਡਿਆਂ ਦਾ ਜੂਠਾ। ਜਿਸ ਦਿਨ ਕਿਤੇ ਮੈਂ ਪੁੱਛ ਲਵਾਂ ਅੱਜ ਕੰਮ ਨਹੀਂ, ਮੇਰੀ ਤਬੀਅਤ, ਇਹ ਤਬੀਅਤ ਕਦੇ ਨਾ ਖਰਾਬ ਹੋ ਜਾਂਦੀ ਦੂਜੇ ਦਿਨ। ਸਾਰਾ ਬਾਜ਼ਾਰ ਦਾ ਮਾਰਕੀਟ ਦਾ ਕੰਮ ਆਪਣੇ ਹੱਥ ਰੱਖਿਆ ਕਿ ਚੱਲ ਇਹਨੂੰ ਕੀ ਭੇਜਣਾ ਹਜੇ।
ਮੇਰੀ ਗੱਲ ਸੁਣ, ਉਹ ਚੱਲ ਫਿਰ ਕਿਹੜੀ ਗੱਲ ਹੋਈ, ਜਦੋਂ ਪਤਾ ਬੰਦੇ ਕੋਲ ਨਹੀਂ ਇੰਨਾ ਜ਼ਿਆਦਾ ਕੰਮ ਇਕੱਠਾ ਹੋ ਜੇ ਨਾ ਕਰੀ ਤੇ ਨਾਲ ਹੱਥ ਵਟਾ ਦੇ।
ਦੀਦੀ।
ਕਿੱਟੀ, ਖਾਲੀ ਚਾਹ ਲੈ ਆਈ ਹੈ? ਤੈਨੂੰ ਮੈਂ ਕਿਹਾ ਸੀ ਆਂਡੇ ਉਬਾਲ ਕੇ ਲੈ ਕੇ ਆਵੀਂ।
ਉਹ ਮੇਰੀ ਗੱਲ ਸੁਣ, ਕੋਈ ਨਹੀਂ,
ਦੀਦੀ, ਮੈਂ ਕੁਛ ਹੋਰ ਬਣਾ ਦਾਂ?
ਮੈਂ ਇਹਨੂੰ ਆਂਡਿਆਂ ਦੀ ਭੁਰਜੀ ਕਹੀ ਸੀ ਤੁਹਾਡੇ ਵਾਸਤੇ ਤੇ ਖੁਦ ਲਈ ਦੋ ਆਂਡੇ ਹਾਫ ਬੋਇਲ ਮੈਂ ਕਿਹਾ ਕਰ ਦੇ ਕਿ ਚਾਹ ਨਾਲ ਉਹੀ ਖਾ ਲਵਾਂ।
ਪਰ ਅੰਜੂ, ਮੇਰੀ ਗੱਲ ਸੁਣ, ਉਹ ਨਹੀਂ ਹੱਥ ਹੁੱਥ ਲਾਉਂਦੀ ਯਾਰ ਆਂਡਿਆਂ ਨੂੰ ਕਿਤੇ, ਉਹਨੇ ਨਹੀਂ ਲਾਇਆ, ਰਹਿਣ ਦੇ, ਫਿਰ ਕਿਹੜੀ ਗੱਲ ਆ?
ਇੱਕ ਤਾਂ ਤੁਸੀਂ ਉਹਦੀ ਸਾਈਡ ਬੜੀ ਲੈਂਦੇ ਹੋ। ਮੰਨਿਆ ਕਿ ਤੁਹਾਡੀ ਭਰਜਾਈ ਵੀ ਲਾਡਾਂ ਵਰਗੀ ਹੈ ਤੇ ਤੁਸੀਂ ਉਹਨੂੰ ਨੂੰਹ ਵੀ ਆਪਣੀ ਮੰਨਦੇ ਹੋ, ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਜੇ ਕੋਈ ਗੱਲ ਕਹਿਤੀ ਉਹਨੇ ਕਰਨੀ ਨਹੀਂ ਤੇ ਜੋ ਤੁਸੀਂ ਕਹਿਣਾ ਉਹ ਉਹਨੇ ਕਰ ਜਾਣਾ ਹੈਗਾ ਵੈ।
ਮੇਰੀ
ਸਾਰਾ ਦਿਨ ਘਰ ਤੇ ਮੈਂ ਹੀ ਰਹਿੰਦੀ ਨਾ ਉਹਦੇ ਨਾਲ।
ਚਲੋ ਦੀਦੀ, ਮੈਂ ਕੁਛ ਹੋਰ ਲੈ ਕੇ ਆਨੀ।
ਕਿਉਂ ਤੰਗ ਕਰਨ ਦੇ ਯਾਰ ਬਿਨਾਂ ਗੱਲ ਤੋਂ ਕਿਸੇ ਨੂੰ ਹੈ? ਮੇਰੀ ਗੱਲ ਸੁਣ, ਉਹ ਤੂੰ ਕੱਲ ਹੀ ਨੂੰ ਬਾਰ-ਬਾਰ ਕਹਿੰਦੀ ਆ ਤੇ ਤੂੰ ਵੀ ਤਾਂ ਵਿਹਲੀ ਬੈਠੀ ਆ, ਫਿਰ ਕਿਹੜੀ ਗੱਲ ਹੈ ਜਦ
ਮੈਂ ਕੱਲ ਸਾਰਾ ਕੰਮ ਕੀਤਾ ਰਣਜੀਤ, ਇਹ ਵੀ ਦੇਖੋ।
ਯਾਰ ਤੂੰ ਸਾਰਾ ਕੰਮ ਕੀਤਾ, ਮੇਰੇ ਮੰਨਦਾ ਵਾਂ ਤੇਰੀ ਗੱਲ, ਪਰ ਇਹ ਆਪਾਂ ਕੀ ਬਗਾਨਿਆਂ ਦੇ ਕਰਦੇ ਆ? ਆਪਣੇ ਘਰ ਦਾ ਕਰਦੇ ਆ। ਕਈ ਵਾਰ ਬੰਦੇ ਕਹੂਗਾ ਇੰਨਾ ਕੰਮ ਇਕੱਠਾ ਹੋ ਜਾਂਦਾ ਵੀ ਨਹੀਂ ਇਕੱਲੇ ਤੇ ਹੁੰਦਾ ਕੋਈ ਕੰਮ, ਮਾੜਾ ਜਿਹਾ ਹੱਥ ਲਾ ਲੇਗੀ ਤੇ ਫਿਰ ਕੀ ਫਰਕ ਪੈ ਜਾਂਦਾ ਤੈਨੂੰ ਕਿਤੇ ਯਾਰ?
ਚਲੋ ਠੀਕ ਹੈ, ਮੈਂ ਤੁਹਾਡੀ ਇਹ ਗੱਲ ਰੱਖ ਲੈਣੀ ਹੈ, ਪਰ ਜੇ ਉਹਨੂੰ ਮੈਂ ਆਂਡੇ ਕਹਿ ਤੇ ਬਣਾਉਣ ਵਾਸਤੇ ਤੇ ਕੀ ਉਹਦੇ ਹੱਥਾਂ ਦੀ ਮਹਿੰਦੀ ਲੈ ਚੱਲੀ ਸੀ?
ਮੇਰੀ ਗੱਲ ਸੁਣ, ਕੀ ਆਂਡੇ ਆਂਡੇ ਲਾਈ ਹੈ? ਹੈਂ, ਹੋਰ ਕੋਈ ਸਬਜ਼ੀ ਨਹੀਂ ਹੈਗੀ ਘਰ ਦੇ ਵਿੱਚ? ਮੇਰੀ ਗੱਲ ਸੁਣ, ਉਹਦੇ ਵਿੱਚ ਪਨੀਰ ਪਿਆ ਸੀ, ਮੈਂ ਕੱਲ ਲੈ ਕੇ ਆਂਦਾ ਸੀਗਾ, ਉਹ ਥੋੜਾ ਜਿਹਾ ਉਹ ਬਣਾ ਲਾ, ਉਹਦੀ ਭੁਰਜੀ ਬਣਾ ਲਾ, ਹੋਰ ਕੀ ਆ, ਉਹਨਾਂ ਟਾਈਮ ਉੱਤੇ ਲੱਗਣਾ ਵਾ।
ਹਾਂ ਹਾਂ, ਮੈਂ ਤਾਂ ਪਨੀਰ ਉਹਨੂੰ ਕਵਾਂਗੀ, ਉਹ ਤਾਂ ਇੰਜ ਬਣਾ ਦੇਗੀ, ਪਰ ਮੈਂ ਉਹਨੂੰ ਆਂਡੇ ਕੀ ਕਹਿ ਤੇ ਬਣਾਉਣ ਵਾਸਤੇ, ਉਹਦੇ ਲਈ ਤੁਹਾਨੂੰ ਪਤਾ ਨਹੀਂ ਕੀ ਗੱਲ ਇਹ। ਮੈਂ ਨਾ ਆਂਡਿਆਂ ਨੂੰ ਦੀਦੀ ਹੱਥ ਨਹੀਂ ਲਾਉਂਦੀ। ਮੇਰੀ ਗੱਲ ਸੁਣੋ, ਜਦੋਂ ਬੰਦਾ ਵਿਆਹਿਆ ਜਾਂਦਾ ਨਾ, ਉਹਨੂੰ ਉਹ ਵੀ ਸਾਰੇ ਕੰਮ ਕਰਨੇ ਪੈਂਦੇ ਨੇ ਜਿਹੜੇ ਕੰਮ ਮਗਰੋਂ ਨਹੀਂ ਕਰਦਾ ਆ, ਉਹਨੂੰ ਕਰਨੇ ਹੀ ਪੈਂਦੇ ਨੇ। ਆਪਣੇ ਪਰਿਵਾਰ 'ਚ ਉਸੇ ਤਰ੍ਹਾਂ ਢਲਣਾ ਪੈਂਦਾ ਹੈਗਾ ਵੈ।
ਯਾਰ ਇਹ ਗੱਲਾਂ ਤੂੰ ਚੰਗੀ ਤਰ੍ਹਾਂ ਸਮਝਦੀ ਹੈ, ਹੈਂ? ਤੈਨੂੰ ਤਾਂ ਪਤਾ ਵਾ ਸਾਰਾ ਕੁਝ, ਤੈਨੂੰ ਤਾਂ ਸਮਝਾਉਣ ਦੀ ਲੋੜ ਕੋਈ ਨਹੀਂ ਹਨਾ, ਜਿਹੜੀਆਂ ਤੂੰ ਗੱਲਾਂ ਕਰੀ ਜਾਂਦੀ ਹੈ। ਮੇਰੀ ਗੱਲ ਸੁਣ, ਤੂੰ ਵੀ ਤੇ ਉਹ ਦਿਨ ਯਾਦ ਕਰ ਜਦੋਂ ਨਵੀਂ ਨਵੀਂ ਵਿਆਹੀ ਆਈ ਹੈ। ਤੂੰ ਮੈਨੂੰ ਕੀ ਕਹਿ ਦਿੰਦੀ ਨਹੀਂ ਆ, ਆ ਮੇਰੇ ਤੋਂ ਆਹ ਕੰਮ ਨਹੀਂ ਹੁੰਦਾ, ਮੇਰੇ ਹੱਥ ਕੱਟੇ ਜਾਂਦੇ, ਮੇਰੇ ਤੋਂ ਉਂਗਲਾਂ ਕੱਟੀ ਜਾਂਦੀਆਂ ਮੇਰੀਆਂ, ਹੈ? ਤੇ ਮੰਮੀ ਨੂੰ ਕੀ ਕਿਹਾ ਮੰਮੀ ਨੇ? ਮੰਮੀ ਤੈਨੂੰ ਇਹ ਕਿਹਾ ਸੀ ਨਾ, ਪੁੱਤ ਚੱਲ ਕੋਈ ਗੱਲ ਨਹੀਂ ਆ, ਜਿਹੜਾ ਕੰਮ ਤੇਰੇ ਦਿਲ ਨੂੰ ਨਹੀਂ ਚੰਗਾ ਲੱਗਦਾ ਨਾ ਤੂੰ ਤੂੰ ਨਾ ਕਰ, ਹੈ?
ਹਾਂ ਰਣਜੀਤ,
ਤੇ ਮੇਰੀ ਗੱਲ ਸੁਣ, ਉਹ ਵੀ ਤੇਰੇ ਛੋਟੀਆਂ ਭੈਣਾਂ ਵਰਗੀ ਇੱਕ, ਤੂੰ ਵੱਡੀ ਆ। ਮੇਰੀ ਗੱਲ ਸੁਣ, ਮੰਮੀ ਨਹੀਂ ਨਾ ਹੈਗੇ ਸਿਰ ਦੇ ਉੱਤੇ, ਤੇਰਾ ਫਰਜ਼ ਉਹਨੂੰ ਸਮਝਾਉਣਾ ਸਾਰਾ ਕੁਝ। ਜਿਹੜਾ ਉਹਦੇ ਦਿਲ ਨੂੰ ਨਹੀਂ ਕੰਮ ਚੰਗਾ ਲੱਗਦਾ ਨਾ, ਤੂੰ ਸਗੋਂ ਉਹਦਾ ਸਾਥ ਦਿਆ ਕਰ, ਉਹਨੂੰ ਕਿਹਾ ਕਰ।
ਅੱਜ ਤੁਸੀਂ ਇਹ ਗੱਲ ਦੁਬਾਰਾ ਕਹਿ ਕੇ ਨਾ ਮੈਨੂੰ ਉਹ ਦਿਨ ਸਾਰੇ ਯਾਦ ਕਰਵਾਤੇ ਨੇ, ਮੰਮੀ ਨੇ ਮੈਨੂੰ ਕਿਸ ਤਰ੍ਹਾਂ ਰੱਖਿਆ ਸੀ।
ਹੂੰ
ਮੈਨੂੰ ਯਾਦ ਹੈ ਰਣਜੀਤ, ਮੰਮੀ ਉਹਨਾਂ ਨੇ ਨਾ ਸਾਗ ਕੱਟਣਾ ਤੇ ਮੈਂ ਲਾਗੇ ਬਹਿ ਜਾਣਾ, ਮੇਰੇ ਸਾਰੇ ਹੱਥ ਛਿੱਲੇ ਜਾਂਦੇ ਸੀ। ਮੰਮੀ ਆਪੇ ਕਹਿ ਦਿੰਦੇ ਹੁੰਦੇ ਸੀ, ਅੰਜੂ ਤੂੰ ਕੋਈ ਇਹੋ ਜਿਹਾ ਕੰਮ ਨਾ ਕਰ ਜਿਹਦੇ ਨਾਲ ਤੈਨੂੰ ਕੁਝ ਲੱਗੇ ਕਿ ਤੇਰੇ ਹੱਥ ਖਰਾਬ ਹੋ ਗਏ ਜਾਂ ਤੈਨੂੰ ਆਂਦਾ ਨਹੀਂ।
ਹੂੰ
ਪਤਾ ਨਹੀਂ ਮੇਰੇ ਸੁਭਾਅ ਨੂੰ ਕੀ ਹੋ ਗਿਆ।
ਉਹੀ ਤਾਂ ਮੈਂ ਕਹਿਣ ਦਿਆਂ ਵਾਂ।
ਮੈਂ ਕਿੱਟੀ ਨਾਲ ਬੜਾ ਪਿਆਰ ਕਰਦੀ ਰਹੀ ਹਾਂ ਪਹਿਲਾਂ, ਕਿੰਨੀ ਦੇਰ ਨੂੰ ਬਿਠਾ ਕੇ ਖਵਾਇਆ ਪਿਆਇਆ ਵੀ ਹੈ।
ਬਿਲਕੁਲ।
ਵਾਕਈ ਮੇਰੇ ਕੋਲ ਅੱਜ ਗਲਤੀ ਹੋ ਗਈ ਹੈ। ਜੇ ਉਹਨੂੰ ਆਂਡੇ ਉਹ ਖਾਂਦੀ ਵੀ ਨਹੀਂ ਨਾ ਗੀ, ਉਹ ਖਾਂਦੀ ਨਹੀਂ ਹੈ।
ਯਾਰ ਪਤਾ ਗੱਲ ਕੀ, ਮੈਂ ਤੈਨੂੰ ਸਮਝਾਉਣਾ ਵਾ, ਕਈ ਵਾਰੀ ਨਾ ਜਿਹੜਾ ਬੰਦਾ ਖਾਂਦਾ ਨਹੀਂ ਨਾ ਅੰਡੇ ਵਗੈਰਾ, ਕੋਈ ਨੌਨ ਵੈਜ ਕੁਛ ਨਹੀਂ ਨਾ ਖਾਂਦਾ, ਤੇ ਉਹਦਾ ਨਹੀਂ ਦਿਲ ਕਰਦਾ ਇਹ ਚੀਜ਼ ਨੂੰ ਹੱਥ ਲਾਉਣ ਨੂੰ, ਇਹ ਸਮਝਿਆ ਕਰ ਗੱਲ ਨੂੰ।
ਹਾਂਜੀ, ਸਹੀ ਕਿਹਾ ਤੁਸੀਂ, ਬਿਲਕੁਲ।
ਮੈਂ ਉਹਦੀ ਜਠਾਣੀ ਆ, ਮੈਂ ਉਹਦੀ ਸਹੇਲੀ ਵੀ ਆ, ਮੈਂ ਉਹਦੀ ਭੈਣਾਂ ਵਰਗੀ ਵੀ ਆ।
ਹਾਂ। ਅੱਛਾ, ਮੈਨੂੰ ਇੱਕ ਗੱਲ ਦੱਸ, ਤੇਰਾ ਕਦੀ ਉਹਨੇ ਕਹਿਣਾ ਮੋੜਿਆ ਕੀ ਗੱਲ ਤੋਂ? ਕਦੀ ਨਹੀਂ ਨਾ ਮੋੜਿਆ?
ਨਾ, ਕਦੀ ਨਹੀਂ ਮੋੜਿਆ।
ਉਸੇ ਵੇਲੇ ਤੇਰਾ ਹਰ ਕਹਿਣਾ ਮੰਨਦੀ ਹੈ। ਤੇ ਉਹਨੂੰ ਸਮਝ ਲੈ ਸਗੋਂ ਤੇਰਾ ਹੋਰ ਜਾਂ ਇੱਕ ਵਾਰੀ ਨਾ ਪਿਆਰ ਨਾਲ ਗੱਲ ਕਰਕੇ ਦੇਖ, ਜਾਂ ਉਹਨੇ ਸਾਰਾ ਕੰਮ ਆਪ ਹੀ ਨਿਬੇੜ ਦੇਣਾ ਵਾ।
ਨਹੀਂ, ਇਹ ਗੱਲ ਤੁਸੀਂ ਸਹੀ ਕਹੀ ਜੇ। ਕੰਮ ਤੇ ਉਹਨੂੰ ਮੈਂ ਕੋਈ ਵੀ ਕਹਿ ਦਾਂ, ਭਾਵੇਂ ਵਾਰੀ ਹੋਵੇ ਭਾਵੇਂ ਨਾ ਹੋਵੇ। ਵਾਰੀਆਂ ਤਾਂ ਤਾਈ ਜੀ ਦੇ ਕਹਿਣ ਤੇ ਲਾ ਲੀਆਂ ਸੀ। ਮੈਂ ਤਾਂ ਉਹਨੂੰ ਕੰਮ ਹੀ ਨਹੀਂ ਸੀ ਕਰਨ ਦਿੰਦੀ, ਉਹ ਮੇਰੇ ਹੱਥੋਂ ਖੋ ਖੋ ਕੇ ਕਰਦੀ ਸੀ।
ਨਾਲ ਮੇਰੀ ਗੱਲ ਸੁਣ, ਤਾਈ ਜੀ ਜਿਹੜਾ ਰੋਜ਼ ਇੱਥੇ ਆਏ ਰਹਿੰਦੇ ਆ, ਉਹਨਾਂ ਦੇ ਕਹਿਣ ਤੇ ਤੁਸੀਂ ਮੰਨ ਲਓ ਵਾਰੀਆਂ ਬੰਨ ਵੀ ਲਈਆਂ ਨਾ, ਕੋਈ ਗੱਲ ਨਹੀਂ, ਘਰ ਤੇ ਤੁਸੀਂ ਦੋਵਾਂ ਨੇ ਆਪ ਹੀ ਚਲਾਉਣਾ ਨਾ।
ਸਹੀ ਕਿਹਾ ਜੀ ਤੁਸੀਂ।
ਸਹੀ ਨਾ?
ਵਿਚਾਰੀ ਨਾਲ ਕਿੱਥੇ ਕੱਲੀ ਇੰਨਾ ਕੰਮ ਕਰੇਗੀ, ਮੈਂ ਉਹਦੇ ਨਾਲ ਲੱਗ ਕੇ ਕਰਵਾ ਦੇਣੀ ਹੈ।
ਹਾਂ, ਬਿਲਕੁਲ ਬਿਲਕੁਲ। ਤੁਹਾਡਾ ਰੋ ਤੁਹਾਡਾ ਨਾ ਰੋਜ਼ ਦਾ ਕੰਮ ਜਿਹੜਾ ਨਾ ਪਤਾ ਨਹੀਂ ਕਿਹੜੇ ਵੇਲੇ ਨਿਬੜ ਜਾਣਾ, ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗੇਗਾ ਨਾ, ਦੋਵੇਂ ਜਣੇ ਰਲ ਕੇ ਕਰੋ ਕੰਮ।
ਰੁੱਸ ਕੇ ਚਲ ਗਈ, ਚਾਹ ਵੀ ਨਹੀਂ ਪੀ ਕੇ ਗਈ। ਬਿਲਕੁਲ ਸਹੀ ਗੱਲ ਹੈ। ਜੇ ਦਰਾਣੀ ਜਠਾਣੀ ਦੋਵੇਂ ਰਲ ਕੇ ਸਾਰਾ ਘਰ ਸਾਂਭ ਲੈਣ ਨਾ, ਕਿਸੇ ਤੀਸਰੇ ਦੀ ਮਜਾਲ ਨਹੀਂ ਗਈ ਆ ਕੇ ਵਿੱਚ ਕਹਿ ਦੇਵੇ ਐਦਾਂ ਨਹੀਂ ਤੇ ਐਦਾਂ ਕਰ ਲਓ। ਤੇ ਨਾਲ ਜਿਸ ਇਨਸਾਨ ਨੂੰ ਜਿਹੜੀ ਚੀਜ਼ ਪਸੰਦ ਹੀ ਨਹੀਂ ਗੀ ਕਰਨੀ, ਉਹਨੂੰ ਜ਼ੋਰ ਪਾ ਕੇ ਕਰਨੀ ਨਹੀਂ ਚਾਹੀਦੀ ਗੀ।
ਅੱਛਾ, ਮੇਰੀ ਗੱਲ ਸੁਣ, ਇਹ ਗੱਲਾਂ ਤੂੰ ਮੈਨੂੰ ਨਾ ਸਮਝਾ, ਮੈਨੂੰ ਤੇਰੇ ਬਾਰੇ ਚੰਗੀ ਤਰ੍ਹਾਂ ਪਤਾ ਵਾ। ਇਹ ਗੱਲਾਂ ਨਾ ਜਾ ਕੇ ਜਾ ਉਹਦੇ ਕੋਲ ਕਰਕੇ ਗਿਆ, ਜਾਂ ਉਹਨੂੰ ਕਹਿ ਕੇ ਆ, ਠੀਕ ਹੈ ਨਾ?
ਹਾਂ, ਮੈਂ ਹੁਣੇ ਜਾਂਦੀ ਹਾਂ।
ਵਿਚਾਰੀ ਦਾ ਦਿਲ ਰੱਖਿਆ ਜਾਊਗਾ, ਠੀਕ ਹੈ?
ਠੀਕ ਹੈ, ਠੀਕ ਹੈ, ਹਾਂਜੀ।
ਬਾਕੀ ਨਾਲੇ ਮੇਰੇ ਲਈ ਬਣਾ ਵੀ ਲਿਓ ਕੁਝ ਖਾਣ ਲਈ ਹੁਣ, ਵਾਰੀਆਂ 'ਚ ਨਾ ਪਿਆ ਰਿਓ।
ਦੋਵੇਂ ਜਣੇ ਬਣਾ ਕੇ ਲਿਆਉਂਦੀਆਂ ਵਾ। ਠੀਕ ਹੈ, ਠੀਕ ਹੈ।
ਆਹੋ।
ਬਣਾ ਹੀ ਦਿੰਦੀ ਆ ਮੂੰਹ ਬੰਨ ਕੇ। ਸਮੈਲ ਤਾਂ ਮੈਨੂੰ ਬਹੁਤ ਚੜਦੀ ਅੰਡਿਆਂ ਦੀ। ਚਲ ਕੋਈ ਨਹੀਂ, ਹੁਣ ਕੰਮ ਆ, ਕਰਨਾ ਤੇ ਪੈਣਾ ਹੀ ਆ। ਦੀਦੀ ਵੀ।
ਕਿੱਟੀ, ਕੱਲੀ ਕੀ ਬੋਲੀ ਜਾਂਦੀ ਹੈ? ਕੀ ਬਣਾਉਣ ਲੱਗੀ ਹੈ?
ਕੁਛ ਨਹੀਂ ਦੀਦੀ, ਤੁਸੀਂ ਬੈਠੋ, ਮੈਂ ਹੁਣੇ ਆਈ।
ਤੇ ਕੀ ਬਣਾਉਣ ਕੀ ਲੱਗੀ ਹੈ?
ਮੈਂ ਭੁਰਜੀ ਅੰਡਿਆਂ ਦੀ ਹੁਣੇ ਬਣਾ ਕੇ ਲਿਆਉਣੀ, ਕੋਈ ਨਹੀਂ, ਤੁਸੀਂ ਜਾਓ।
ਨਹੀਂ,
ਕੀ ਹੋਇਆ ਦੀਦੀ?
ਪਹਿਲੀ ਗੱਲ ਮੈਂ ਤੇਰੇ ਕੋਲ ਮਾਫੀ ਮੰਗਦੀ ਆ, ਮੈਂ ਤੈਨੂੰ ਆਂਡਿਆਂ ਦੀ ਭੁਰਜੀ ਲਈ ਕਹਿ ਦਿੱਤਾ।
ਕੀ ਹੋਇਆ ਦੀਦੀ?
ਤੈਨੂੰ ਮੈਂ ਇੰਨੇ ਲਾਡਾਂ ਨਾਲ ਇਸ ਘਰ 'ਚ ਵਿਆਹ ਕੇ ਲਿਆਈ ਆ। ਜਿੰਨਾ ਮੈਂ ਆਪਣੇ ਦਿਓਰ ਨੂੰ ਪਿਆਰ ਕਰਦੀ ਆ, ਓਨਾ ਹੀ ਤੈਨੂੰ ਕਰਦੀ ਆ। ਤੇ ਮੈਨੂੰ ਸੋਚਣਾ ਚਾਹੀਦਾ ਨਾ ਕਿ ਮੇਰੀ ਸੋਹਣੀ ਜੀ ਦਰਾਣੀ ਨੂੰ ਕੀ ਪਸੰਦ ਤੇ ਕੀ ਨਹੀਂ ਪਸੰਦ। ਜੇ ਮੈਂ ਇੰਨਾ ਪਿਆਰ ਪਹਿਲਾਂ ਦੇ ਚੁੱਕੀ ਆ ਤੇ ਅੱਜ ਤੇਰੇ ਨਾਲ ਗੁੱਸੇ 'ਚ, ਦਬਕੇ 'ਚ ਤੇ ਨਾਲ ਰੌਲਾ ਪਾ ਕੇ ਗੱਲ ਕਰਦੀ ਆ, ਕਿਤੇ ਨਾ ਕਿਤੇ ਤੇ ਮੈਂ ਗਲਤ ਹੈਗੀ ਆ ਨਾ। ਮੈਨੂੰ ਅਹਿਸਾਸ ਹੋ ਗਿਆ ਹੈ। ਔਰ ਰਹੀ ਗੱਲ ਆਂਡਿਆਂ ਦੀ, ਸੌਰੀ, ਮੈਨੂੰ ਪਤਾ ਹੈ ਕਿ ਤੂੰ ਇਹ ਖਾਂਦੀ ਪੀਂਦੀ ਇਹ ਚੀਜ਼ਾਂ ਲੈਂਦੀ ਨਹੀਂ ਬਿਲਕੁਲ ਵੀ, ਤੇਰੇ ਪਰਿਵਾਰ 'ਚ ਕੋਈ ਵੀ ਨਹੀਂ ਸੀ ਖਾਂਦਾ ਹੈਗਾ ਤੇ ਤੈਨੂੰ ਇਹ ਚੀਜ਼ਾਂ ਦੀ ਆਦਤ ਵੀ ਨਹੀਂ ਗੀ। ਔਰ ਅੱਜ ਮੈਂ ਤੇਰੇ ਤੇ ਰੋਹਬ ਪਾ ਕੇ ਤੈਨੂੰ ਬਣਾਉਣ ਲਈ ਕਹਿ ਦਿੱਤਾ ਹੈ। ਇਹ ਦੇਖ, ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਵੱਡੇ ਹੋ, ਤੁਹਾਡਾ ਫਰਜ਼ ਹੈ।
ਪਰ ਨਹੀਂ, ਨਹੀਂ ਵੱਡੇ ਹੁੰਦਾ, ਨਾ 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 ਕਿੱਟੀ, ਇਹ ਗੱਲ ਗਲਤ ਹੋ ਗਈ ਇੱਥੇ। ਵੱਡੇ ਹੋਣ ਦਾ ਮਤਲਬ ਇਹ ਥੋੜੀ ਹੈ ਕਿ ਅਸੀਂ ਛੋਟਿਆਂ ਦੇ ਰੋਹਬ ਪਾਉਣਾ ਸ਼ੁਰੂ ਕਰ ਦਈਏ, ਇਹ ਕਰੋ, ਉਹ ਕਰੋ, ਇਸ ਤਰ੍ਹਾਂ ਬਹਿ ਜਾਓ, ਇਸ ਤਰ੍ਹਾਂ ਕਰ ਲਓ। ਨਹੀਂ, ਤੂੰ ਵਿਆਹੀ ਆਈ ਇਸ ਘਰ 'ਚ, ਗੁਲਾਮ ਨਹੀਂ ਆਈ ਕਿ ਤੂੰ ਗੁਲਾਮੀ ਕਰੇ ਸਾਡੀ।
ਨਹੀਂ ਦੀਦੀ, ਗੁਲਾਮੀ ਵਾਲੀ ਕੋਈ ਗੱਲ ਨਹੀਂ। ਤੁਸੀਂ ਮੇਰੇ ਵੱਡੇ ਹੋ, ਤੁਸੀਂ ਮੰਮੀ ਦੀ ਥਾਂ ਤੇ ਹੋ। ਤੁਸੀਂ ਜੋ ਵੀ ਕਹਿੰਦੇ ਹੋ ਨਾ, ਮੈਨੂੰ ਤੁਹਾਡੀ ਗੱਲ ਦਾ ਗੁੱਸਾ ਨਹੀਂ ਲੱਗਦਾ।
ਬਸ ਇਹੀ ਤਾਂ ਗੱਲ ਹੈ, ਜੇ ਮੈਂ ਮਾਂ ਦੀ ਸਥਾਨ ਤੇ ਬੈਠ ਗਈ ਹਾਂ ਨਾ, ਤੇ ਤੂੰ ਵੀ ਧੀ ਵਰਗੀ ਹੈ। ਮੈਂ ਤੇਰੇ ਨਾਲ ਕੋਈ ਇਹੋ ਜਿਹੀ ਗਲਤ ਕੰਮ ਨਹੀਂ ਕਰਨਾ ਚਾਹੁੰਦੀ ਗੀ।
ਦੀਦੀ, ਮੈਂ ਕੰਮ ਸਾਰੇ ਕਰ ਲਾਂਗੀ। ਚਲੋ ਇੰਨਾ ਕੁ ਕੰਮ ਤੁਸੀਂ ਕਰ ਲਿਆ ਕਰੋ।
ਜ਼ਰੂਰ ਹੋ ਸਕੇ ਤੇ ਅਸੀਂ ਉਦੋਂ ਹੀ ਬਣਾਵਾ ਕਰਾਂਗੇ ਜਦੋਂ ਤੂੰ ਰਸੋਈ 'ਚ ਆਣਾ ਹੀ ਨਹੀਂ ਹੋਏਗਾ, ਤੈਨੂੰ ਸਮੈਲ ਵੀ ਨਹੀਂ ਅਸੀਂ ਚੜਨ ਦੇਣੀ ਹੈਗੀ।
ਠੀਕ ਹੈ ਦੀਦੀ, ਠੀਕ ਹੈ।
ਠੀਕ ਹੈ ਨਾ?
Thank you ਦੀਦੀ।
ਨਹੀਂ ਨਹੀਂ, thank you ਵਾਲੀ ਕੋਈ ਗੱਲ ਨਹੀਂ। ਚੱਲ ਹੁਣ ਤੂੰ ਜਾ, ਆਪਣੇ ਭਾਜੀ ਕੋਲ ਬੈਠ ਜਾ, ਚਾਹ ਪੀ। ਮੈਂ ਫਟਾਫਟ ਆਂਡਿਆਂ ਦੀ ਭੁਰਜੀ ਬਣਾ ਕੇ ਲਿਆਨੀ, ਫਿਰ ਤੂੰ ਕੋਠੇ ਚੱਲ ਜੀ, ਤੂੰ ਨਾ ਲੱਗੇ ਬਈ।
ਠੀਕ ਹੈ ਦੀਦੀ, ਠੀਕ ਹੈ।
ਠੀਕ ਹੈ, ਚੱਲ ਤੂੰ ਜਾ। ਮੈਂ ਦੋ ਮਿੰਟ ਲਈ ਭੁੱਲ ਗਈ ਸਾਂ ਕਿ ਦਰਾਣੀ ਨਹੀਂ ਹੈਗੀ ਬਸ ਮੇਰੀ, ਛੋਟੀ ਭੈਣ ਵੀ ਹੈ, ਮੇਰੀ ਸਹੇਲੀ ਵੀ ਹੈ। ਇਹਨੇ ਲਾਸਟ ਤੱਕ ਮੇਰੇ ਨਾਲ ਤੁਰਨਾ ਫਿਰਨਾ ਹੈ। ਨਹੀਂ ਤੇ ਰਿਸ਼ਤਿਆਂ ਦੇ ਵਿੱਚ ਲੋਕੀ ਝੱਟ ਫਿੱਕ ਪਾ ਦਿੰਦੇ ਨੇ ਕਿ ਜਰਾ ਹੀ ਨਹੀਂ ਘਰ 'ਚ ਕੋਈ ਗੱਲ ਹੋਵੇ, ਤੇਰੀ ਜਠਾਣੀ ਕਹਿੰਦੀ ਹੂੰ, ਤੇਰੀ ਦਰਾਣੀ ਕਹਿੰਦੀ ਹੂੰ। ਨਹੀਂ, ਜੇ ਕੋਈ ਇਨਸਾਨ ਨਹੀਂ ਇਹ ਚੀਜ਼ਾਂ ਖਾਂਦਾ ਪੀਂਦਾ ਤਾਂ ਉਹਨੂੰ ਕਿਉਂ ਜ਼ਿਆਦਾ ਕੰਪੈਲ ਕਰਨਾ, ਕਿਉਂ ਉਹਨੂੰ ਬਾਰ-ਬਾਰ ਅਸੀਂ ਕਹਿਣਾ ਕਿ ਨਹੀਂ ਤੂੰ ਇਹ ਖਾ, ਇਹ ਕਰ। ਜੋ ਜਿੱਦਾਂ ਦਾ ਕੱਪੜਾ ਪਾਉਣਾ ਚਾਹੁੰਦਾ ਉਹਨੂੰ ਪਾਉਣ ਦੀ ਖੁੱਲ੍ਹ ਦੇਣੀ ਚਾਹੀਦੀ ਹੈ, ਜੋ ਜਿੱਦਾਂ ਦਾ ਖਾਣਾ ਚਾਹੁੰਦਾ ਉਹਨੂੰ ਖਾਣ ਦੀ ਖੁੱਲ੍ਹ ਦੇਣੀ ਚਾਹੀਦੀ ਹੈ। ਜਿਸ ਚੀਜ਼ ਤੋਂ ਜੋ ਇਨਸਾਨ ਨਫ਼ਰਤ ਕਰਦਾ ਨਾ, ਉਹ ਚੀਜ਼ ਲਈ ਉਹਨੂੰ ਕਦੀ ਨਹੀਂ ਕਹਿਣਾ ਚਾਹੀਦਾ ਸਾਨੂੰ। ਅੱਜ ਮੇਰੇ ਹਸਬੰਡ ਨੇ ਮੈਨੂੰ ਇਹ ਗੱਲ ਕਹਿ ਕੇ ਨਾ ਸਭ ਕੁਝ ਯਾਦ ਕਰਾਤਾ ਕਿ ਮੈਂ ਕਿੰਨੇ ਲਾਡਾਂ ਨਾਲ ਇੱਥੇ ਰਹੀ ਹਾਂ। ਮੇਰਾ ਵੀ ਫਰਜ਼ ਹੈ ਆਪਣੀ ਦਰਾਣੀ ਦਾ ਧਿਆਨ ਰੱਖਣਾ। ਚੱਲ ਖੁਸ਼ ਰਵੇ।